ਭਾਸ਼ਣ ਦਿੰਦੇ ਦਿੰਦੇ ਅਚਾਨਕ ਵਾਪਰਿਆ ਵੱਡਾ ਭਾਣਾ, ਬੁਰੀ ਤਰ੍ਹਾਂ ਸਟੇਜ ਤੋਂ ਡਿੱਗੇ ਪ੍ਰਧਾਨ ਮੰਤਰੀ, ਮੌਕੇ ਦੀ ਵੀਡੀਓ ਹੋ ਗਈ ਵਾਇਰਲ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਗੁਰੂਵਾਰ ਨੂੰ ਨਿਊ ਸਾਊਥ ਵੇਲਜ਼ ਵਿੱਚ ਇੱਕ ਚੋਣ ਪ੍ਰਚਾਰ ਸਮਾਗਮ ਦੌਰਾਨ ਮੰਚ ਤੋਂ ਡਿੱਗ ਗਏ। ਇਹ ਘਟਨਾ ਉਹਨਾਂ ਦੇ ਭਾਸ਼ਣ ਤੋਂ ਬਾਅਦ ਫੋਟੋ ਖਿਚਵਾਉਂਦੇ ਸਮੇਂ ਵਾਪਰੀ। ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਵਾਇਰਲ ਹੋ ਰਹੀਆਂ ਵੀਡੀਓਜ਼ ਵਿੱਚ ਦਿਖਾਇਆ ਗਿਆ ਕਿ ਅਲਬਨੀਜ਼ ਮੰਚ ਦੇ ਦੂਜੇ ਪਾਸੇ ਜਾਂਦੇ ਹੋਏ ਅਚਾਨਕ ਡਿੱਗ ਗਏ। ਉਹ ਪਿੱਛੇ ਵੱਲ ਪੈਰ ਰੱਖਦੇ ਹੀ ਅਚਾਨਕ ਉਹਨਾਂ ਦਾ ਜਿਹੜਾ ਸੰਤੁਲਨ ਆ ਉਹ ਵਿਗੜ ਗਿਆ, ਜਿਸ ਕਾਰਨ ਦਰਸ਼ਕਾਂ ਵਿੱਚ ਚੀਕਾਂ ਨਿਕਲ ਗਈਆਂ। ਕੁਝ ਹੀ ਪਲਾਂ ਬਾਅਦ ਪੀਐਮ ਅਲਬਨੀਜ਼ ਮੁੜ ਉੱਠੇ, ਮੁਸਕਰਾਏ ਅਤੇ ਦੋਹਾਂ ਹੱਥਾਂ ਨਾਲ ਇਸ਼ਾਰਾ ਕਰਕੇ ਭੀੜ ਨੂੰ ਦੱਸਿਆ ਕਿ ਉਹ ਬਿਲਕੁਲ ਠੀਕ ਹਨ। ਇਹ ਵੀਡੀਓਜ਼ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਹਨ। ਰਾਇਟਰਜ਼ ਮੁਤਾਬਕ ਬਾਅਦ ਵਿੱਚ ਜਦੋਂ ਆਸਟ੍ਰੇਲੀਆਈ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਨਾਲ ਰੇਡੀਓ ਇੰਟਰਵਿਊ ਦੌਰਾਨ ਅਲਬਨੀਜ਼ ਨੂੰ ਇਸ ਘਟਨਾ ਦੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਇਸ ਨੂੰ ਹਲਕੇ-ਫੁਲਕੇ ਢੰਗ ਨਾਲ ਲੈ ਲਿਆ। ਉਹਨਾਂ ਨੇ ਕਿਹਾ ਕਿ ਮੈਂ ਸਿਰਫ ਇੱਕ ਕਦਮ ਪਿੱਛੇ ਵੱਲ ਗਿਆ, ਮੈਂ ਮੰਚ ਤੋਂ ਡਿੱਗਿਆ ਨਹੀਂ, ਸਿਰਫ ਇੱਕ ਪੈਰ ਹੇਠਾਂ ਗਿਆ, ਪਰ ਮੈਂ ਬਿਲਕੁਲ ਠੀਕ ਸੀ। ਅਲਬਨੀਜ਼ ਇਸ ਸਮੇਂ 3 ਮਈ ਨੂੰ ਹੋਣ ਵਾਲੀਆਂ ਚੋਣਾਂ ਲਈ ਚੋਣ ਪ੍ਰਚਾਰ ਕਰ ਰਹੇ ਹਨ। ਲੇਬਰ ਪਾਰਟੀ ਪੀਟਰ ਕਟਰੋਟਨ ਦੀ ਅਗਵਾਈ ਵਾਲੀ ਕੰਜ਼ਰਵੇਟਿਵ ਲਿਬਰਲ ਨੈਸ਼ਨਲ ਕੌਮੀ ਚੋਣ ਦੇ ਨਾਲ ਰਾਏ ਪੋਲ ਵਿੱਚ ਨੈਕ ਟੂ ਨੈਕ ਤੇ ਚੱਲ ਰਹੀ ਹੈ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।